ਪੁਲਿਸ ਵਾਲਿਆਂ ਨੂੰ ਕਹਿਣਾ ਕਾਰਨ ਪਤਾ ਜੇ ਗਰੀਬ ਬੰਦੇ ਹੈਗੇ ਆ ਤੇ ਇਹ ਕਹਿੰਦੇ ਆ ਮਾੜਾ ਮੋਟਾ ਕੋਈ ਦੋ ਤਿੰਨ ਸੌ ਦਾ ਕੰਮ ਕਰਦਾ ਸੀਗਾ ਰੋਜ਼ ਦਾ।
ਜੀ।
ਤੇ ਕਾਰਨ ਪਤਾ ਚੱਕਰ ਪੱਚੀ ਤੀਹ ਹਜ਼ਾਰ ਇਕੱਠਾ ਕੀਤਾ ਸੀ, ਬਣਵਾਈ ਸੀ।
ਜੀ।
ਤੇ ਉਹਦੇ ਕਾਰਨ ਹੁਣ ਮੇਰੇ ਤਾਂ ਰੋਜ਼ਗਾਰ ਹੀ ਬੰਦ ਹੋ ਗਿਆ ਜੀ। ਇਹ ਕਹਿੰਦੇ ਮਾੜਾ ਮੋਟਾ ਮਿਲਦੀ ਤੇ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਮਾੜਾ ਮੋਟਾ ਸਾਡੀ ਮਦਦ ਕੀਤੀ ਜਾਵੇ।
ਇਹ ਜੋ ਤੁਸੀਂ ਵੇਖ ਰਹੇ ਹੋ ਵਿਅਕਤੀ ਸਕਰੀਨ ਤੇ ਰੋ ਕੇ ਆਪਣਾ ਹਾਲ ਦੱਸ ਰਿਹਾ ਹੈ ਅਤੇ ਦੱਸ ਰਿਹਾ ਹੈ ਵੀ ਉਸ ਦਾ ਰੁਜ਼ਗਾਰ ਹੀ ਬੰਦ ਹੋ ਗਿਆ ਹੈ, ਉਸ ਕੋਲ ਕੋਈ ਹੋਰ ਰੁਜ਼ਗਾਰ ਹੀ ਨਹੀਂ ਹੈ। ਮਜ਼ਦੂਰੀ ਕਰਦਾ ਸੀ, ਗਰੀਬ ਇਨਸਾਨ ਹੈ ਅਤੇ ਫਾਜ਼ਿਲਕਾ ਦੇ ਸੀਤਾ ਰਾਮ ਪੰਡਤ ਵਾਲੀ ਗਲੀ ਹੈ, ਜਿਸ ਨੂੰ ਛੱਤ ਵਾਲੀ ਗਲੀ ਵੀ ਕਿਹਾ ਜਾਂਦਾ ਹੈ, ਰਹਿੰਦਾ ਹੈ। ਰਾਤ ਨੌਂ ਵਜੇ ਘਰ ਦੇ ਬਾਹਰ ਇਹ ਜੋ ਤੁਸੀਂ ਮੋਟਰਸਾਈਕਲ ਰੇਹੜੀ ਵੇਖ ਰਹੇ ਹੋ, ਇਹ ਖੜੀ ਕੀਤੀ ਅਤੇ ਸਵੇਰੇ ਪੰਜ ਵਜੇ ਵੇਖਿਆ ਤਾਂ ਨਹੀਂ ਸੀ। ਇਹ ਜੋ ਤੁਸੀਂ ਵੇਖ ਰਹੇ ਹੋ, ਇਹ ਘਰ ਦੇ ਨੇੜੇ ਦੋ ਘਰ ਤਿੰਨ ਘਰ ਛੱਡ ਕੇ ਕਿਸੇ ਘਰ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਵੀ ਮੋਟਰਸਾਈਕਲ ਰੇਹੜੀ ਜੋ ਘਰ ਦੇ ਬਾਹਰ ਖੜੀ ਸੀ, ਜੋ ਉਹ ਵਿਅਕਤੀ ਚੋਰ ਉਸ ਮੋਟਰਸਾਈਕਲ ਰੇਹੜੀ ਨੂੰ ਚੋਰੀ ਕਰਕੇ ਲੈ ਗਿਆ ਹੈ, ਰੋੜ ਕੇ ਘਰ ਤੋਂ ਦੂਰ ਲੈ ਗਿਆ ਅਤੇ ਉੱਥੇ ਜਾ ਕੇ ਸਟਾਰਟ ਕਰ ਰਿਹਾ ਹੈ। ਇੱਥੇ ਹੀ ਬਸ ਨਹੀਂ, ਇਹ ਰੇਹੜੀ ਉਸ ਤੋਂ ਸਟਾਰਟ ਇੱਥੇ ਨਹੀਂ ਹੋਈ, ਥੋੜੀ ਅੱਗੇ ਜਾ ਕੇ ਇਹ ਸਟਾਰਟ ਹੋ ਗਈ ਅਤੇ ਉਸ ਨੂੰ ਭਜਾ ਕੇ ਲੈ ਗਿਆ ਹੈ। ਇਸ ਸੰਬੰਧ ਵਿੱਚ ਜਦ ਸਵੇਰ ਪੰਜ ਵਜੇ ਉਸਦੇ ਬਾਹਰ ਵੇਖਿਆ ਤਾਂ ਘਰ ਦੇ ਬਾਹਰ ਰੇਹੜੀ ਨਹੀਂ ਸੀ, ਤਾਂ ਉਸਦੇ ਹੋਸ਼ ਉੱਡ ਗਏ, ਹੱਕਾ ਬੱਕਾ ਰਹਿ ਗਿਆ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਹ ਆਸੇ-ਪਾਸੇ ਲੱਭਣ ਲੱਗਾ, ਪਰ ਸ਼ਾਮ ਤੱਕ ਰੇਹੜੀ ਦਾ ਕੋਈ ਸੁਰਾਗ ਨਹੀਂ ਮਿਲਿਆ। ਇਸ ਤੋਂ ਬਾਅਦ ਥਾਣਾ ਸਿਟੀ ਫਾਜ਼ਿਲਕਾ ਵਿੱਚ ਦਰਖਾਸਤ ਦਿੱਤੀ ਗਈ ਹੈ ਅਤੇ ਪੁਲਿਸ ਵਾਲਿਆਂ ਅੱਗੇ ਕਿਸ ਤਰ੍ਹਾਂ ਤੁਸੀਂ ਵੇਖੋ ਵੀ ਮਜ਼ਦੂਰ ਵਿਅਕਤੀ ਇੱਕ ਰੋ ਰੋ ਕੇ ਦੁਹਾਈ ਪਾ ਰਿਹਾ ਹੈ ਵੀ ਉਸ ਦਾ ਰੁਜ਼ਗਾਰ ਦਾ ਸਾਧਨ ਹੈ। ਬੜੀ ਮੁਸ਼ਕਲ ਨਾਲ ਪੰਜ ਚਾਰ ਸੌ ਰੁਪਈਆ ਰੋਜ਼ਾਨਾ ਕਮਾਉਂਦਾ ਸੀ ਅਤੇ ਘਰ ਚਲਾਉਂਦਾ ਸੀ। ਘਰ ਦੇ ਵਿੱਚ ਇੱਕ ਪਰਿਵਾਰ ਹੈ, ਇੱਕ ਬਾਪ ਹੈ, ਇੱਕ ਮਾਂ ਹੈ, ਪਤਨੀ ਹੈ, ਬੱਚੇ ਹੈ, ਭੈਣ ਹੈ, ਭਰਾ ਹੈ, ਜਿਸ ਦਾ ਰੁਜ਼ਗਾਰ ਹੀ ਇੱਥੇ ਸੀ, ਪਰਿਵਾਰ ਹੀ ਇੱਥੇ ਚੱਲਦਾ ਸੀ। ਹੁਣ ਪੂਰੀ ਤਰ੍ਹਾਂ ਹੀ ਰੁਜ਼ਗਾਰ ਬੰਦ ਹੋ ਗਿਆ। ਕਿਸ ਤਰ੍ਹਾਂ ਇਸ ਚੋਰ ਵੱਲੋਂ ਘਰ ਦੇ ਬਾਹਰ ਰੋਸ਼ਨੀ ਤੁਸੀਂ ਵੇਖੋ ਵੀ ਰਾਤ ਲਾਈਟਾਂ ਵੀ ਪੂਰੀਆਂ ਜਗਦੀਆਂ ਹਨ, ਸ਼ਕਲ ਵੀ ਕਲੀਅਰ ਪਤਾ ਲੱਗਦਾ ਹੈ, ਕੰਬਲ ਪਾ ਕੇ ਆਇਆ ਹੈ, ਮੂੰਹ ਲੁਕੋ ਕੇ ਆਇਆ ਹੈ। ਪੁਲਿਸ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਹਨ ਵੀ ਬੀਤੇ ਦਿਨੀ ਪੁਲਿਸ ਇਹ ਦਾਅਵੇ ਕਰ ਰਹੀ ਹੈ, ਸੋਸ਼ਲ ਮੀਡੀਆ ਤੇ ਵੀ ਦਾਅਵੇ ਕਰ ਰਹੀ ਹੈ ਵੀ ਮੋਟਰਸਾਈਕਲ ਚੋਰ ਫੜ ਲਏ ਗਏ ਹਨ, ਮੋਟਰਸਾਈਕਲ ਚੋਰ ਫੜ ਲਏ ਗਏ ਹਨ ਅਤੇ ਚੋਰੀ ਦੇ ਮੋਟਰਸਾਈਕਲ ਕੋਈ ਲੈ ਨਹੀਂ ਆ ਰਿਹਾ। ਪਰ ਚੋਰਾਂ ਵੱਲੋਂ ਵੀ ਲਗਾਤਾਰ ਪੁਲਿਸ ਦੇ ਦਾਅਵਿਆਂ ਨੂੰ ਠੋਸ ਸਾਬਿਤ ਕਰਦੇ ਹੋਏ ਫਾਜ਼ਿਲਕਾ ਸਿਟੀ ਪੁਲਿਸ ਨੂੰ ਸਲਾਮੀ ਦਿੱਤੀ ਜਾ ਰਹੀ ਹੈ ਅਤੇ ਕਿਸ ਤਰ੍ਹਾਂ ਚੋਰੀ ਕੀਤੀ ਜਾ ਰਹੀ ਹੈ। ਪੁਲਿਸ ਦਿਨ ਰਾਤ ਇਹਨਾਂ ਚੋਰਾਂ ਤੇ ਨਕੇਲ ਕੱਸ ਰਹੀ ਹੈ, ਪਰ ਚੋਰਾਂ ਵੱਲੋਂ ਵੀ ਵਾਰ-ਵਾਰ ਜ਼ਮਾਨਤ ਤੇ ਬਾਹਰ ਆ ਕੇ ਆਦੀਆਂ ਆਦਤਾਂ ਤੋਂ ਮਜਬੂਰ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਕਰਕੇ ਪੁਲਿਸ ਦੇ ਲਈ ਵੀ ਵੱਡੀ ਸਿਰਦਰਦੀ ਬਣੀ ਹੋਈ ਹੈ। ਪੁਲਿਸ ਵੱਲੋਂ ਲਗਾਤਾਰ ਚੋਰਾਂ ਤੋਂ ਨਕੇਲ ਕੱਸੀ ਜਾਂਦੀ ਹੈ, ਪਰ ਫਿਰ ਵੀ ਚੋਰਾਂ ਵੱਲੋਂ ਇਸ ਤਰ੍ਹਾਂ ਕਾਰਨਾਮੇ ਕੀਤੇ ਜਾਂਦੇ ਹਨ, ਜਿਸ ਵਿੱਚ ਆਮ ਤੇ ਗਰੀਬ ਪਰਿਵਾਰ ਪੂਰੀ ਤਰ੍ਹਾਂ ਪਿਸ ਕੇ ਰਹਿ ਗਿਆ ਹੈ। ਉਸ ਦਾ ਕਹਿਣਾ ਹੈ ਜੋ ਜਿਸ ਦੀ ਇਹ ਮੋਟਰਸਾਈਕਲ ਰੇਹੜੀ ਹੈ, ਉਸ ਦਾ ਨਾਮ ਸੂਰਜ ਕਪੂਰ ਹੈ ਅਤੇ ਮਜ਼ਦੂਰੀ ਕਰਦਾ ਹੈ। ਫਾਜ਼ਿਲਕਾ ਦੇ ਪੰਡਤ ਸੀਤਾ ਰਾਮ ਵਾਲੀ ਗਲੀ, ਛੱਤ ਵਾਲੀ ਗਲੀ ਵਿੱਚ ਰਹਿੰਦਾ ਹੈ। ਉਸ ਦਾ ਕਹਿਣਾ ਹੈ ਵੀ ਅਸੀਂ ਗਰੀਬ ਇਨਸਾਨ ਹਾਂ ਅਤੇ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਵੀ ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਸਾਡਾ ਤਾਂ ਰੁਜ਼ਗਾਰ ਹੀ ਬੰਦ ਹੋ ਗਿਆ। ਬੜੀ ਮੁਸ਼ਕਿਲ ਨਾਲ ਉਸਨੇ ਪੈਸੇ ਜੋੜ ਕੇ ਇਕੱਠੇ ਕਰਕੇ ਆਂਢੀਆਂ ਗੁਆਂਢੀਆਂ ਤੇ ਰਿਸ਼ਤੇਦਾਰਾਂ ਤੋਂ ਫੜ ਕੇ ਇਹ ਰੇਹੜੀ ਬਣਾਈ ਸੀ ਅਤੇ ਘਰ ਦਾ ਰੁਜ਼ਗਾਰ ਚੱਲਣ ਜੋਗਾ ਕੀਤਾ ਸੀ, ਪਰ ਹੁਣ ਚੋਰਾਂ ਵੱਲੋਂ ਇਹ ਦਿੱਤੀ ਵਾਰਦਾਤ ਸਦਕਾ ਉਸ ਦੇ ਘਰ ਦਾ ਰੁਜ਼ਗਾਰ ਬੰਦ ਹੋ ਗਿਆ ਹੈ। ਪੁਲਿਸ ਕੋਲ ਜਦੋਂ ਗਿਆ ਤਾਂ ਪੁਲਿਸ ਨੇ ਕਿਹਾ ਵੀ ਉਹ ਇਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਨਗੇ, ਪਰ ਜਿਸ ਤਰ੍ਹਾਂ ਚੋਰਾਂ ਦੇ ਹੌਸਲੇ ਬੁਲੰਦ ਹਨ, ਉਹ ਕਿਧਰੇ ਨਾ ਕਿਧਰੇ ਪੁਲਿਸ ਦੀ ਕਾਰਜਸ਼ੈਲੀ ਤੇ ਪੁਲਿਸ ਦੇ ਕੰਮਕਾਜ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਹਨ ਕਿ ਪੁਲਿਸ ਇਸ ਤਰ੍ਹਾਂ ਦਾ ਕੰਮ ਕਰਦੀ ਹੈ, ਚੋਰਾਂ ਦੇ ਹੌਸਲੇ ਬੁਲੰਦ ਹਨ, ਕਿਉਂ ਨਹੀਂ ਇਹਨਾਂ ਤੇ ਕੜੀ ਕਾਰਵਾਈ ਕੀਤੀ ਜਾਂਦੀ? ਇੱਕ ਵਾਰੀ ਜਦ ਇਹ ਫੜੇ ਜਾਂਦੇ ਹਨ ਤਾਂ ਕਿਉਂ ਨਹੀਂ ਇਹਨਾਂ ਨੂੰ ਇਸ ਤਰੀਕਾ ਲਾਇਆ ਜਾਂਦਾ ਵੀ ਦੁਬਾਰਾ ਇਹ ਹਰਕਤਾਂ, ਇਹ ਵਾਰਦਾਤਾਂ ਨਾ ਕਰਨ? ਇਹ ਵੱਡੇ ਸਵਾਲੀਆ ਨਿਸ਼ਾਨ ਖੜੇ ਹੋਏ ਹਨ। ਆਪਾਂ ਤੁਹਾਡੀ ਗੱਲ ਵੀ ਕਰਾਵਾਂਗੇ ਸੂਰਜ ਕਪੂਰ ਨਾਲ, ਜਿਸ ਦੀ ਇਹ ਮੋਟਰਸਾਈਕਲ ਰੇਹੜੀ ਹੈ। ਆਓ ਕਰੀਏ ਗੱਲਬਾਤ, ਕੀ ਹੋਇਆ ਹੈ। ਕੀ ਨਾਮ ਹੈ ਆਪਣਾ ਜੀ?
ਸੂਰਜ।
ਕਿੱਥੇ ਰਹਿੰਦੇ ਹੋ?
ਇੱਥੇ ਹੀ ਆ ਮਕਾਨ ਆਪਣਾ ਹੈਗਾ।
ਕੀ ਐਡਰੈਸ ਹੈ?
ਛੱਤ ਸੀਤਾਰਾਮ ਗਲੀ, ਛੱਤ ਵਾਲੀ ਗਲੀ।
ਕੀ ਮਸਲਾ ਹੋਇਆ ਜੀ?
ਮਸਲਾ ਇਹ ਹੋਇਆ, ਕਾਰਨ ਪਤਾ ਚੱਕਰ ਰਾਤੀ ਰਕਸ਼ਾ ਖੜੀ ਕੀਤੀ, ਮੋਟਰਸਾਈਕਲ ਦੀ ਟਰਾਲੀ।
ਜੀ।
ਤੇ ਸਵੇਰੇ ਉੱਠ ਕੇ ਵੇਖਿਆ ਆਪਾਂ, ਮੇਰੀ ਟਰਾਲੀ ਹੈ ਨਹੀਂ ਸੀਗੀ।
ਕਿੱਥੇ ਖੜੀ ਕਰਦੇ ਹੋ?
ਇਹ ਥਾਂ ਤੇ ਆਪਦੇ ਬੂਹੇ ਦੇ ਬਾਹਰ।
ਕਿੰਨੇ ਵਜੇ ਖੜੀ ਕੀਤੀ ਸੀ ਮੋਟਰ?
ਰਾਤੀ ਨੌ ਕੁ ਵਜੇ ਖੜੀ ਕੀਤੀ ਸੀਗੀ ਤੇ ਸਵੇਰੇ ਆਪਾਂ ਪੰਜ ਵਜੇ ਸੰਭਾਲੀ, ਹੈ ਨਹੀਂ ਸੀਗੀ।
ਤੇ ਇਹ ਉਹਦੇ ਕੀ ਕੰਮ ਕੀ ਕਰਦੇ ਹੋ?
ਕੰਮ ਹੁੰਦੇ ਤੇ ਜਿਵੇਂ ਮਾੜਾ ਮੋਟਾ ਲੇਬਰ ਲੂਬਰ ਦਾ ਕੰਮ ਹੈਗਾ ਸੀਗਾ।
ਜੀ। ਤੇ ਜਦੋਂ ਮੋਟਰਸਾਈਕਲ ਟਰਾਲੀ ਤੁਸੀਂ ਰਾਤੀ ਆਏ, ਸਵੇਰੇ ਨਹੀਂ ਸੀ, ਕੋਈ ਖੜਕਾ ਰਾਤੀ ਆਇਆ ਹੋਵੇ?
ਖੜਕਾ ਖੁੜਕਾ ਰਾਤੀ ਫਿਰ ਆਂਢ ਗੁਆਂਢ ਨੂੰ ਸਵੇਰੇ ਪੰਜ ਵਜੇ ਪੁੱਛਿਆ, ਵੀਡੀਓ ਵੀਡੀਓ ਬਣਾਈ, ਮਾੜੀ ਵੀਡੀਓ ਆਈ ਹੈ।
ਜੀ।
ਵੀਡੀਓ ਆਪਣੇ ਕੋਲ ਪਈ ਹੈ। ਤੇ ਕਾਰਨ ਕੀ ਹੈਗਾ ਸੀ, ਉਹ ਨਾ ਉੱਥੇ ਨੁੱਕੜ ਤੇ ਕੈਮਰਾ ਲੱਗਿਆ ਸੀ, ਉੱਥੇ ਜਾ ਕੇ ਉਹਨਾਂ ਨੇ ਵੇਖੀ ਹੈ।
ਜੀ।
ਤੇ ਉੱਥੇ ਸਟਾਰਟ ਸ਼ੁਰੂ ਕਰਕੇ ਉੱਥੋਂ ਹੀ ਲੈ ਕੇ ਚਲਾ ਗਿਆ।
ਜੀ। ਤੇ ਤੁਸੀਂ ਕੋਈ ਦਰਖਾਸਤ ਦਿੱਤੀ ਥਾਣੇ?
ਦਰਖਾਸਤ ਅੱਜ ਦੇ ਕੇ ਆਇਆ ਜੀ ਮੈਂ। ਪਹਿਲਾਂ ਅਸੀਂ ਸਵੇਰੇ ਤਾਂ ਨਹੀਂ, ਮੈਂ ਕਿਹਾ ਪਹਿਲਾਂ ਇੱਥੇ ਅਸੀਂ ਨਾ ਭਾਲਦੇ ਪਏ ਸੀ ਉਹਨੂੰ, ਉਧਰਲੇ ਪਾਸੇ ਲੱਗੇ ਨੇ, ਤਾਂ ਦਰਖਾਸਤ ਲੇਟ ਹੋ ਗਈ।
ਕੀ
ਹੁਣੇ ਦੇ ਕੇ ਆਇਆ ਮੈਂ ਛੇ ਕੁ ਵਜੇ।
ਤੇ ਕੀ ਕਹਿਣਾ ਪੁਲਿਸ ਵਾਲਿਆਂ ਦਾ?
ਪੁਲਿਸ ਵਾਲਿਆਂ ਨੂੰ ਕਹਿਣਾ ਕਾਰਨ ਪਤਾ ਜੀ ਗਰੀਬ ਬੰਦੇ ਹੈਗੇ ਆ ਤੇ ਇਹ ਕਹਿੰਦੇ ਆ ਮਾੜਾ ਮੋਟਾ ਕੋਈ ਦੋ ਤਿੰਨ ਸੌ ਦਾ ਕੰਮ ਕਰਦਾ ਸੀਗਾ ਰੋਜ਼ ਦਾ।
ਜੀ।
ਤੇ ਕਾਰਨ ਪਤਾ ਚੱਕਰ ਪੱਚੀ ਤੀਹ ਹਜ਼ਾਰ ਇਕੱਠਾ ਕੀਤਾ ਸੀ, ਬਣਵਾਈ ਸੀ।
ਜੀ।
ਤੇ ਉਹਦੇ ਕਾਰਨ ਹੁਣ ਮੇਰੇ ਤਾਂ ਰੋਜ਼ਗਾਰ ਹੀ ਬੰਦ ਹੋ ਗਿਆ ਜੀ।
ਜੀ।
ਕੋਈ ਹੈ ਨਹੀਂ, ਹੋਏਗਾ ਮਸਲਾ ਤਾਂ ਠੀਕ ਹੈ। ਅੱਗੋਂ ਤਾਂ ਨਹੀਂ। ਇਹ ਕਹਿੰਦਾ ਮਾੜਾ ਮੋਟਾ ਮਿਲਦੀ ਤੇ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਮਾੜਾ ਮੋਟਾ ਸਾਡੀ ਮਦਦ ਕੀਤੀ ਜਾਵੇ।
ਜੀ। ਤੇ ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ?
ਪੁਲਿਸ ਵਾਲੇ ਕਹਿੰਦੇ ਉਹਨਾਂ ਨੂੰ ਦਰਖਾਸਤ ਨਾਲ ਲਈ, ਕਹਿੰਦੇ ਸੀ ਭਾਲਣ ਦੀ ਕੋਸ਼ਿਸ਼ ਕਰਨੇ ਆ ਤਾਂ।
ਜੀ। ਤੇ ਇਹ ਇਹ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਵਾਲਿਆਂ?
ਮੰਗ ਇਹ ਕਹਿੰਦੇ ਸਾਨੂੰ ਇਨਸਾਫ ਜਾਂ ਮਿਲ ਜੇ, ਮਾੜੀ ਮੋਟੀ ਸਾਨੂੰ ਆ ਜੇ ਚੀਜ਼ ਸਾਡੀ ਵਾਪਸ, ਕਿਉਂ ਮੇਰੇ ਕੋਲ ਹੋਰ ਪੈਸਾ ਹੈ ਨਹੀਂ ਜਿਹੜਾ ਮੈਂ ਚੀਜ਼ ਬਣਵਾ ਲਾਂਗਾ, ਮੈਂ ਤਾਂ ਮੁਹਤਾਜ ਹੋ ਗਿਆ ਰੋਟੀ ਤੋਂ।
ਜੀ। ਜੀ। ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ?
ਹਾਂਜੀ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।